ਲਓ ਵੀ ਆਪਾਂ ਗ੍ਰਿਡ 'ਚ ਪਹੁੰਚੇ, ਠੀਕ ਆ। ਕੋਈ ਹਫੜਾ ਦਫੜੀ ਨਹੀਂ ਗੀ, ਹਨਾ? ਸਹੀ ਗੱਲ ਹੈ ਜਮਾ। ਆ ਬੈਠੇ, ਨਾਰਮਲ ਬੈਠੇ ਆ, ਠੀਕ ਹੈ।
ਰਿਕਾਰਡਿੰਗ ਤੇ ਕਿਉਂ ਨਹੀਂ ਲਾਇਆ ਯਾਰ?
ਕੀ ਹਾਲ ਆ ਵੀਰੇ?
ਠੀਕ ਹੈ ਭਰਾ।
ਹੋਰ ਵਧੀਆ ਵੀਰੇ? ਡਿਊਟੀ ਤੁਹਾਡੀ ਆ ਵੀਰੇ?
ਹਾਂਜੀ।
ਤੇ ਇੱਥੇ ਆਪਣਾ ਜਿਹੜਾ ਹੁਣ ਡਿਊਟੀ ਰਾਤ ਨੂੰ ਹੈ ਨਾ, ਉਹਦੇ ਉੱਪਰ ਲੱਗਦੀ ਨਾ ਹਾਜ਼ਰੀ ਲੱਗਦੀ ਹੈ ਰਜਿਸਟਰ ਤੇ?
ਹਾਜ਼ਰੀ ਉਹ ਸਾਡੀ ਲੱਗਦੀ ਹੈ ਬਾਈ।
ਉਹ ਉੱਥੇ ਕਿੰਨੇ ਮੁਲਾਜ਼ਮ ਲੱਗਦੀ ਹੈ?
ਹੈਂ?
ਕਿੰਨੇ ਮੁਲਾਜ਼ਮਾਂ ਦੀ ਲੱਗਦੀ ਹੈ?
ਉਹ ਜਿਹੜੇ ਗ੍ਰਿਡ ਵਾਲੀ ਡਿਊਟੀ ਵਾਲੇ ਨੇ ਉਹਨਾਂ ਦੀ।
ਕਿੰਨੇ ਦਾ? ਦੋ ਤਿੰਨ ਦੀ?
ਚਾਰ ਦੀ ਲੱਗਦੀ।
ਦਿਖਿਆ ਤੁਹਾਨੂੰ ਵੀਰ ਮਾੜਾ ਜਿਹਾ? ਵੀਰ ਬਣ ਕੇ, ਭਰਾ ਬਣ ਕੇ ਰਿਕੁਐਸਟ ਆਪਣਾ, ਦੇਖਾ ਆਪਾਂ ਕੋਈ ਬਹਿਸ ਬਾੜੀ ਨਹੀਂ, ਠੀਕ ਹੈ।
ਤੇਰਾ ਕੋਈ ਤੇਰਾ ਉਹ 'ਚ
ਬਾਈ, ਵੱਡੇ ਭਾਈ ਹੋ ਤੁਸੀਂ, ਮੇਰੀ ਗੱਲ ਤਾਂ ਸੁਣੋ।
ਕੋਈ ਗੱਲ ਨਹੀਂ, ਆਪਾਂ ਦੇਖ ਆਪਾਂ ਕਿਸੇ ਨਾਲ ਕੁਛ ਨਹੀਂ, ਠੀਕ ਹੈ।
ਕੁਝ ਨਹੀਂ ਹੁੰਦਾ।
ਚੈੱਕ ਵੀ ਹੋ ਜੂ ਯਾਰ, ਕੋਈ ਗੱਲ ਨਹੀਂ ਹੈਗੀ। ਇਸ ਟਾਈਮ ਤਾਂ ਮੇਰੀ ਡਿਊਟੀ ਆ ਰਾਤ ਨੂੰ।
ਫਿਰ ਕੋਈ ਗੱਲ ਨਹੀਂ।
ਨਾ, ਹਾਜ਼ਰੀ ਤਾਂ ਪੈਂਦੀ ਹੈ ਵੀਰੇ, ਠੀਕ ਹੈ।
ਕਿਆ ਨਹੀਂ ਹਾਜ਼ਰ ਕੱਲੀ ਆ ਤੂੰ?
ਹਾਂ।
ਮੇਰੀ ਗੱਲ ਤਾਂ ਸੁਣ ਲੈ ਭਰਾ।
ਪਤਾ ਕੀ ਚੱਕਰ ਵੀਰੇ, ਇੱਕ ਖੜੇ, ਇੱਕ ਮਿੰਟ ਚੁੱਪ ਕਰ ਵੀਰੇ ਬਣ ਕੇ। ਪਤਾ ਕੀ ਹੈ, ਇਹਦੇ ਵਿੱਚ ਸਾਡਾ ਐਕਸ਼ਨ ਆ ਜਾਂਦਾ ਕਈ ਵਾਰ ਵੀ ਤੁਸੀਂ ਗ੍ਰਿਡ ਜਾ ਕੇ ਹਫੜਾੜੀ ਕਰੀ। ਇਹ ਆਪਾਂ ਇੱਕ ਪ੍ਰੂਫ ਵਾਸਤੇ ਕਰਿਆ, ਆਪਾਂ ਕੁਛ ਨਹੀਂ, ਤੁਹਾਨੂੰ ਭਰਾ ਬਣਾ ਕੇ, ਠੀਕ ਹੈ, ਆਪਾਂ ਗੱਲ ਕਰੀ ਆ, ਆਪਾਂ ਕੋਈ ਹਫੜ ਨਹੀਂ ਮਚਾਈ।
ਨਹੀਂ।
ਦੇਖ ਵੀਰੇ, ਕੱਲ ਨੂੰ ਤੂੰ ਸਾਡੇ ਤੇ ਇਲਜ਼ਾਮ ਲਾਵੇਂ ਕਿਸੇ ਗੱਲ ਦਾ, ਹਨਾ?
ਬਈ ਦੇਖ।
ਮੈਂ ਕਿਉਂ ਲਾਉਂਗਾ ਇਲਜ਼ਾਮ ਯਾਰ? ਜੇ ਤੁਸੀਂ ਮੇਰੇ ਨਾਲ ਮਾੜੀ ਕਰੋਗੇ, ਮੈਂ ਤਾਂ
ਨਾ, ਦੇਖ, ਦੇਖ, ਦੇਖ ਵੀਰੇ, ਠੀਕ ਹੈ, ਆਪਾਂ ਗ੍ਰਿਡ ਦੇ ਉੱਤੇ ਬਾਹਰ ਕੇ ਆਪਾਂ ਕੈਮਰਾ ਔਨ ਕੀਤਾ, ਠੀਕ ਹੈ। ਆਪਾਂ ਕੁਛ ਨਹੀਂ ਕਰ ਰਹੇ, ਆਪਾਂ ਬਸ ਦੇਖਣਾ ਵੀ ਰਜਿਸਟਰ ਤੇ ਹਾਜ਼ਰੀ ਕਿੰਨੇ ਬੰਦੇ ਦੀ ਲੱਗ ਰਹੀ ਹੈ, ਸਿਰਫ ਆਪਾਂ ਇਹ ਦੇਖਣਾ ਹੈ।
ਬਾਈ, ਉਰੇ ਤਾਂ ਜਿਹੜੇ ਗ੍ਰਿਡ ਤੇ ਡਿਊਟੀ ਕਰਦੇ ਨੇ, ਉਹਨਾਂ ਦੀ ਹਾਜ਼ਰੀ।
ਹਾਂ, ਨਾਈਟ ਟਾਈਮ।
ਉਹਨਾਂ ਦੀ ਕਹਿੰਦੇ ਆ ਅਸੀਂ।
ਹਾਂ, ਨਾਈਟ ਟਾਈਮ ਵੀ ਹੁਣ ਮੁਲਾਜ਼ਮ ਕੋਈ ਹੈਗਾ? ਤੁਸੀਂ ਇਕੱਲੇ ਹੋ, ਹਨਾ?
ਉਹ ਮੈਂ ਤਾਂ ਗ੍ਰਿਡ ਵਾਲਾ ਬਾਈ, ਮੇਰੀ ਤਾਂ ਡਿਊਟੀ ਗ੍ਰਿਡ ਤੇ ਹੈ।
ਉਹਦੇ ਰਜਿਸਟਰ ਹੈ।
ਬਾਈ, ਕਰਾ ਦੇ ਵੀ ਕੈ ਬੰਦੇ ਦੀ ਡਿਊਟੀ ਹੈ, ਕੀ ਸੀ।
ਹਾਂ ਵੀਰੇ ਬਣ ਕੇ ਦੇਖ, ਦੇਖ, ਤੇਰੇ ਨਾਲ ਕੋਈ ਬਹਿਸ ਬਾੜੀ ਨਹੀਂ, ਦੇਖ, ਤੁਸੀਂ ਸਾਡਾ, ਤੂੰ ਭਰਾ ਹੈ, ਠੀਕ ਹੈ, ਵੱਡਾ ਵੱਡਾ ਭਰਾ ਹੈ ਸਾਡਾ। ਅਸੀਂ ਪਤਾ ਸਾਡੇ ਪਹਿਲਾਂ ਦੋ ਤਿੰਨ ਭਰਾ ਤੇ, ਸੁਣ ਲੈ ਇੱਕ ਮਿੰਟ, ਸਾਡੇ ਦੋ ਤਿੰਨ ਭਰਾਵਾਂ ਤੇ ਪਹਿਲਾਂ ਝੂਠਾ ਇਲਜ਼ਾਮ ਪਤਾ ਵੀ ਗ੍ਰਿਡ 'ਚ ਕੁੱਟਣ ਆ ਗਏ, ਠੀਕ ਹੈ। ਮੈਂ ਉਹੀ ਗੱਲ ਉੱਥੇ ਗ੍ਰਿਡ 'ਚ ਕੈਮਰਾ ਔਨ ਕੀਤਾ ਆਪਣੇ, ਹੋਰ ਕੋਈ ਗੱਲਬਾਤ ਨਹੀਂ।
ਹੈਲੋ।
ਗੱਲ ਕਰ ਲਓ, ਕੋਈ ਗੱਲ ਨਹੀਂ। ਅਸੀਂ ਬੈਠੇ ਹਾਂ ਚਾਰ ਚਾਰ ਪੰਜ ਆਪਣੇ ਆ, ਜਗਤਾਰ ਆ ਬੈਠਾ ਹੈ, ਗੁਰਦੀਪ ਹੈ, ਮੇਵਾ ਤੇ ਸਤਨਾਮ ਆ।
ਫਾਲਟ ਹੋ ਰਹੀ ਹੈ ਜੀ ਉਰੇ।
ਆਪਾਂ ਗ੍ਰਿਡ ਦੇ ਵਿੱਚ ਆਉਣ ਸਾਰੀ ਕੈਮਰਾ ਔਨ ਕੀਤਾ ਬਾਈ, ਤੇ ਭਰਾ ਤੋਂ ਪੁੱਛਦੇ ਆ ਵੀ ਕਿੰਨੀ ਕੁ ਇੱਥੇ
ਯਾਰ ਮੁਲਾਜ਼ਮਾਂ ਨੂੰ ਕਰਤਾ ਫੋਨ, ਜਦੋਂ ਆਉਣਗੇ।
ਇਹਦੇ ਵਿੱਚ ਜਿਹੜੇ ਮੁਲਾਜ਼ਮ ਡਿਊਟੀ ਤੇ ਨੇ, ਕਿਉਂਕਿ ਰਜਿਸਟਰ ਦੇ ਉੱਤੇ ਹੁੰਦਾ ਹਾਜ਼ਰੀ ਨਾ, ਵੀ ਕਿੰਨੇ ਦੀ ਹਾਜ਼ਰੀ ਲੱਗੀ ਹੋਈ ਆ, ਨਾਈਟ ਡਿਊਟੀ ਆ, ਕਿੰਨੇ ਡੇ ਡਿਊਟੀ ਤੇ ਨੇ। ਤੇ ਬਾਈ ਤੋਂ ਪੁੱਛਦੇ ਆਪਾਂ, ਭਰਾ ਤੋਂ, ਆਪਣਾ ਵੱਡਾ ਭਰਾ ਹੀ ਆ, ਦੋਸਤ ਹੀ ਆਪਣਾ, ਮਿੱਤਰ ਹਨਾ। ਤੇ ਵੀਰ ਨਾਲ ਗੱਲ ਕਰਦੇ ਆਪਾਂ। ਦੱਸਿਓ ਵੀਰੇ ਮਾੜਾ ਜਿਹਾ, ਇੱਕ ਮਿੰਟ ਪਲੀਜ਼, ਰਿਕੁਐਸਟ ਹੀ ਇੱਕ, ਅਟੈਂਡ ਕਰੋ ਫੋਨ।
ਹਾਂਜੀ। ਹੈਲੋ। ਹਾਂਜੀ, ਹਾਂਜੀ ਬਾਈ, ਬੋਲੋ।
11:25 ਟਾਈਮ ਹੋ ਚੁੱਕਿਆ ਬਈ ਨਾ।
ਹਾਂਜੀ।
ਆਪਾਂ ਖੜੇ ਗ੍ਰਿਡ ਦੇ ਵਿੱਚ ਹੀ ਖੜੇ ਆਂਗੇ। ਲਾਈਟ ਜਿਹੜੀ 2 ਘੰਟੇ ਤੋਂ ਉੱਡ ਚੁੱਕੀ ਹੈ, ਠੀਕ ਹੈ, ਆਪਣੇ ਫਾਲਟ 'ਚ ਹੈ ਬਈ। ਨਾ ਕੋਈ ਹਨੇਰੀ ਹੈ, ਨਾ ਕੋਈ ਤੂਫਾਨ ਹੈਗਾ। ਸ਼ਾਇਦ ਕੋਈ ਨਾ ਕੋਈ ਇਹ ਕਹਿ ਰਹੇ ਵੀ ਟਰਾਲੀ ਉੱਥੇ ਲੱਗੀ ਆ, ਭੂੰਗ ਵਾਲੀ ਟਰਾਲੀ ਜਿਹੜੀ ਫਸੀ ਹੈ। ਉਹ 'ਚ ਆਪਾਂ ਇਹ ਕਹਿਣਾ ਹੈ, ਦੇਖਣਾ ਹੈ ਵੀਰੇ ਬਣ ਕੇ ਵੀ ਜਿਹੜੇ ਨਾਈਟ ਡਿਊਟੀ ਤੇ ਮੁਲਾਜ਼ਮ ਨੇ ਉਹ ਮੌਜੂਦਾ ਹੈਗੇ ਨੇ ਕਿ ਨਾ ਹੈਗੇ ਨੇ। ਇਹ ਸੱਚ ਹੱਕ ਦੀ ਕਬੂਲ ਲੋੜ ਹੈਗੀ। ਪਹਿਲਾਂ ਵੀ ਆਪਣੇ ਦੋ ਤਿੰਨ ਬੰਦੇ ਆਏ ਸੀ ਪਿਛਲੇ ਕਈ ਵਾਰਾਂ ਤੋਂ, ਉਹਦੇ ਵਿੱਚ ਕੀ ਹੋਇਆ, ਝੂਠਾ ਇਲਜ਼ਾਮ ਲਾਤਾ ਬੰਦੇ ਤੇ ਵੀ ਸਾਡੇ ਥੱਪੜ ਮਾਰ ਗਏ ਜਾਂ ਕੁਛ ਮਾਰ ਜੀ। ਆਪਣਾ ਕੈਮਰਾ, ਠੀਕ ਹੈ, ਔਨ ਸੀਗਾ ਗ੍ਰਿਡ ਤੋਂ ਆਉਣ ਤੋਂ ਪਹਿਲਾਂ। ਆਹ ਦੋ ਬਾਈ ਪਹਿਲਾਂ ਬੈਠੇ ਸੀਗੇ, ਅਸੀਂ ਤਿੰਨ ਮੁੰਡੇ ਪਿੱਛੋਂ ਆਏ ਹੈਗੇ ਤੇ ਬਾਈ ਉਹ ਮੁਲਾਜ਼ਮ, ਠੀਕ ਹੈ, ਮੌਕੇ ਤੇ ਬੈਠਾ ਹੈਗਾ। ਬਾਈ ਨਾਲ ਗੱਲਬਾਤ ਕਰਦੇ ਆਪਾਂ, ਨਾਲੇ ਦੇਖਦੇ ਆਪਾਂ ਰਜਿਸਟਰ ਤੇ ਬਈ ਹਾਜ਼ਰੀ ਔਨ ਡਿਊਟੀ ਕਿਹਦੀ ਹੈ ਹੁਣ, ਵੀ ਰਾਤ ਨੂੰ ਡਿਊਟੀ ਤੇ ਹਾਜ਼ਰੀ ਪਾ ਕੇ ਗਰੜ ਫੰਗ ਹੋ ਜਾਂਦੇ ਨੇ ਬਈ, ਠੀਕ ਹੈ, ਮੁਲਾਜ਼ਮ ਇਹ।
ਭੂੰਗ ਵਾਲੀ ਟਰਾਲੀ ਭਰੀ ਹੋਈ ਸੀ, ਉਹ ਤਾਰਾਂ 'ਚ ਮਾਰੀ ਜੀ, ਤਾਰਾਂ ਟੁੱਟ ਗਈਆਂ ਤਾਂ। ਹਾਂ, ਹਾਂਜੀ।
ਆਪਣਾ ਕੋਈ ਕਿਸੇ ਨਾਲ ਕੋਈ ਰੌਲਾ ਨਹੀਂ, ਕੁਛ ਹੋਰ ਨਹੀਂ, ਠੀਕ ਹੈ।
ਫੀਡਰ ਦੀਆਂ ਤਾਰਾਂ ਹੀ ਟੁੱਟ ਗਈਆਂ ਜੀ, ਲਾਈਟ ਕਿਵੇਂ ਚੱਲ
ਕਿਉਂਕਿ ਆਪਾਂ ਬਈ ਸਾਰੇ ਪਾਸੇ ਹੱਕ ਸੱਚ ਦੀ ਗੱਲ ਕਰਦੇ ਹਾਂ ਆਪਾਂ, ਹਰੇਕ ਵੀਡੀਓ 'ਚ ਆਪਣੀ ਹੱਕ ਸੱਚ ਦੀ ਗੱਲ ਹੁੰਦੀ ਹੈਗੀ। ਤੇ ਗੱਲਬਾਤ ਕਰਦੇ ਹਾਂ ਬਾਈ ਨਾਲ ਆਪਾਂ। ਔਨ ਕੈਮਰਾ ਦੇਖੋ।
ਬਾਈ, ਕੈਮਰਾ।
ਦੇਖ ਵੀਰੇ, ਔਨ ਕੈਮਰਾ ਚੱਲੂ ਗੱਲ। ਨਾ ਨਾ, ਕੱਲ ਧੱਕਾ ਸਾਡੇ ਨਾਲ ਹੋਊਗਾ, ਸਾਡੇ ਨਾਲ ਪਹਿਲਾਂ ਧੱਕਾ ਹੋਇਆ, ਠੀਕ ਹੈ ਬਈ। ਆਪਾਂ, ਠੀਕ ਹੈ, ਆਪਣਾ ਪੇਜ ਵੀ ਆ। ਦੇਖ ਵੀਰੇ, ਆਪਣੀ ਡਿਊਟੀ ਵੀ ਆ, ਠੀਕ ਹੈ।
ਬਾਈ, ਮੇਰੀ ਤਾਂ ਗੱਲ ਸੁਣ ਲਓ।
ਹਾਂਜੀ ਬਾਈ।
ਜਿਹੜੇ ਫੀਲਡ ਵਾਲੇ ਮੁਲਾਜ਼ਮ ਨੇ ਉਰੇ, ਉਹਨਾਂ ਦੀ ਡਿਊਟੀ ਸ਼ਾਮ ਤੱਕ ਹੁੰਦੀ ਹੈ।
ਹਾਂ, ਹਾਂ, ਸ਼ਾਮ ਤੋਂ ਕਿੰਨੇ ਤੋਂ ਕਿੰਨੇ?
ਜੇ ਰਾਤ ਨੂੰ ਕੋਈ ਫਾਲਟ ਪੈ ਜੇ, ਉਹਨਾਂ ਨੂੰ ਮੈਸੇਜ ਲਾ ਦਿੰਦੇ ਆ, ਉਹ ਰਾਤ ਨੂੰ ਠੀਕ ਕਰ ਦਿੰਦੇ।
ਹਾਂ।
ਆਹ ਕੰਮ ਹੈ।
ਦੇਖ ਵੀਰੇ, ਕੋਈ ਗੱਲ ਨਹੀਂ, ਠੀਕ ਹੈ ਵੀਰ ਬਣ ਕੇ ਦੇਖ ਔਨ ਕੈਮਰਾ।
ਯਾਰ ਮੇਰੀ ਹੈ ਡਿਊਟੀ।
ਹਾਂ, ਫਿਰ ਬਈ ਤੂੰ ਖੜ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰੇ, ਤੁਸੀਂ ਖੜੇ ਹੋ, ਤੁਸੀਂ ਡਿਊਟੀ ਤੇ ਹੋ, ਤੁਸੀਂ ਖੜੇ ਹੋ, ਠੀਕ ਹੈ, ਤੁਹਾਡੀ ਹਾਜ਼ਰੀ ਦੇ ਵਿੱਚ ਹੈਗੀ ਆ, ਠੀਕ ਹੈ।
ਹਾਜ਼ਰੀ ਤਾਂ ਹੈਗੀ ਹੈ ਜਿਹੜੇ
ਜਿਹੜੇ ਬਾਕੀ ਗੈਰ ਹਾਜ਼ਰ ਨੇ ਬਾਈ ਬਣ ਕੇ, ਉਹ ਦਿਖਾ ਰਹੇ ਹੋ।
ਹਾਜ਼ਰ ਤਾਂ ਕੋਈ ਵੀ ਨਹੀਂ ਹੈਗਾ ਬਾਈ।
ਫਿਰ ਦਿਖਾ ਦੇ।
ਇੱਕ ਵਾਰ ਰਜਿਸਟਰ ਦੀ ਹਾਜ਼ਰੀ ਕਿਹਦੀ ਲੱਗਦੀ ਹੈ ਵੀਰ ਬਣ ਕੇ? ਅਸੀਂ ਔਨ ਕੈਮਰਾ, ਕਿਉਂਕਿ ਸਾਡਾ ਪੇਜ ਵੀ ਨਹੀਂ, ਸਾਡਾ ਕੈਮਰਾ
ਕੈਮਰਾ ਦਾ ਬਾਈ ਯਾਰ ਧੱਕਾ ਕਰ ਰਹੇ।
ਧੱਕੇ ਵਾਲੀ ਕੀ ਗੱਲ ਹੈ?
ਬਾਹਰ ਚੱਕ ਲੈ, ਬਾਹਰ ਚੱਕ ਲੈ ਇੱਥੇ।
ਨਾ ਨਾ, ਸਾਫ਼ ਜੀ ਗੱਲ ਹੈ ਵੀਰੇ, ਧੱਕਾ ਕਰ ਰਹੇ।
ਦੇਖੋ ਵੀਰ ਜੀ, ਦੇਖੋ ਫਿਰ ਕੱਲ ਨੂੰ ਵੀਡੀਓ ਵਾਇਰਲ ਵਾਲੀ ਹੋਊਗੀ, ਠੀਕ ਹੈ।
ਕਰ ਦਿਓ ਬਾਈ।
ਜੇ ਇੱਕ ਮਿੰਟ, ਪਤਾ ਕੀ ਹੈ?
ਕੋਈ ਨਹੀਂ। ਕੋਈ ਨਾ, ਕੋਈ ਨਾ ਬਾਈ।
ਮੈਂ ਲਾਵਾਂ ਐਸਡੀਓ ਨੂੰ।
ਇੱਕ ਮਿੰਟ।
ਐਸਡੀਓ ਨੂੰ ਕਰ ਲਓ ਬਾਈ।
ਵੱਡੇ ਭਾਈ, ਧੱਕਾ ਤਾਂ ਅਸੀਂ ਤਾਂ ਕਰਦੇ
ਵੀਰ ਬਣ ਕੇ।
ਨਾ ਯਾਰ ਬਾਈ, ਤੁਸੀਂ ਯਾਰ ਸਰਕਾਰੀ ਰਿਕਾਰਡ ਮੰਗੀ ਜਾਂਦੇ ਹੋ ਮੇਰੇ ਤੋਂ ਯਾਰ, ਮੈਂ ਤੁਹਾਨੂੰ ਬਾਈ ਯਾਰ।
ਮੰਗਾਂਗੇ ਨਹੀਂ
ਰਜਿਸਟਰ ਬਈ, ਦੇਖੋ, ਅਸੀਂ ਆਮ ਲੋਕ ਆ, ਆਮ ਲੋਕ ਸਰਕਾਰ ਹੈ।
ਲੱਖ ਪਸੰਦੇ ਹੋ।
ਵਸਨੀਕ ਆ ਅਸੀਂ।
ਹਾਂ, ਪਸੰਦੇ ਹੈਗੇ ਹੋ।
ਹਾਂ, ਫੇਰ ਵੋਟ ਦਾ ਅਧਿਕਾਰ ਸਾਨੂੰ ਵੀ ਹੈ, ਤੈਨੂੰ ਵੀ ਹੈ।
ਹੈਗੇ ਹੋ।
ਤੂੰ ਮੁਲਾਜ਼ਮ ਹੈ ਸਰਕਾਰੀ।
ਦੇਖ, ਆਮ
ਬਾਈ ਯਾਰ, ਮੈਂ ਨਹੀਂ ਹੈਗਾ ਐਲੀਜੀਬਲ ਤੁਹਾਨੂੰ ਦੇਣ ਦਾ।
ਕੀ ਗੱਲ?
ਦਿਖਾਉਣ ਦਾ।
ਰਜਿਸਟਰੀ ਅਸੀਂ ਕੁਛ ਨਹੀਂ ਮੰਗਦੇ।
ਲੈ ਕੇ ਜਾਣਾ। ਇੱਕ ਮਿੰਟ ਵੀਰੇ, ਮੈਨੂੰ ਐਂ ਦੱਸ ਦੇ ਤੂੰ, ਇੱਕ ਮਿੰਟ ਮੇਰੀ ਗੱਲ ਸੁਣ, ਇੱਕ ਮੈਨੂੰ ਇਹ ਚੀਜ਼ ਸਮਝਾ ਦੇ ਵੀ ਤੈਨੂੰ ਕਿਹੜੇ ਅਫਸਰ ਨੇ ਕਿਹਾ ਵੀ ਸਰਕਾਰ, ਤੂੰ ਮੈਨੂੰ ਪਹਿਲਾਂ, ਜੇ ਪਹਿਲਾਂ ਮੇਰੀ ਗੱਲ ਸੁਣੇਗਾ ਕਿ ਤੂੰ ਮੈਨੂੰ ਇਹ ਸਮਝਾ ਦੇ ਵੀ ਤੈਨੂੰ ਕਿਸੇ ਅਫਸਰ ਨੇ ਕਹੀ ਇਹ ਗੱਲ ਵੀ ਅਸੀਂ ਰਜਿਸਟਰ ਜਾਂ ਅਸੀਂ ਰਿਕਾਰਡ ਦਿਖਾ ਨਹੀਂ ਸਕਦੇ ਵੀ ਕਿਹਦੀ
ਅਫਸਰ ਨੇ ਨਹੀਂ ਕਿਹਾ ਬਾਈ ਸਾਨੂੰ। ਦੱਸ ਦੋ, ਦੱਸ ਦੋ ਤੁਸੀਂ।
ਕੱਲਾ ਹਾਜ਼ਰੀ ਵਾਲਾ ਦਿਖਾ ਸਕਦੇ ਵੀਰੇ।
ਕਿਹਦੀ ਨਹੀਂ ਹੈਗੀ।
ਸਾਡਾ ਹੱਕ ਆ ਹਾਜ਼ਰੀ ਵਾਲਾ।
ਤੂੰ ਆਪਦੇ ਵੱਲੋਂ ਕਹਿ ਰਿਹਾ ਕੀ ਸਿਸਟਮ ਹੈ?
ਹਾਜ਼ਰੀ ਵਾਲਾ ਕਹਿੰਦੇ ਆ।
ਕੱਲਾ ਆਉਣ ਹਾਜ਼ਰੀ ਵੀ ਕਿਹਦੀ ਹਾਜ਼ਰੀ ਪਈ ਹੈ ਵੀਰੇ, ਠੀਕ ਹੈ।
ਕਿਹਦੀ ਕਿਹਦੀ ਹਾਜ਼ਰੀ ਹੈ?
ਦੇਖ, ਆਪਣੇ ਬਹੁਤ ਵੱਡੇ ਪੇਜ ਪੂਜ ਸਾਰਾ ਚੱਲਦਾ, ਠੀਕ ਹੈ।
ਤੁਸੀਂ ਮੰਗ ਕਿਹਦੀ ਰਹੇ ਹੋ ਹਾਜ਼ਰੀ?
ਅਸੀਂ ਤਾਂ ਵੀ ਜਿਹੜੇ
ਮੈਨੂੰ ਇਹ ਦੱਸ।
ਕਿਸੇ ਮੁਲਾਜ਼ਮ
ਜਿਹੜੇ
On duty।
On duty ਤਾਂ ਮੈਂ ਖੜਾ ਬਈ ਤੁਹਾਡੇ
ਕੱਲੇ ਹੀ ਆ।
ਕੱਲਾ ਰਜਿਸਟਰ ਦੀ ਹਾਜ਼ਰੀ ਕੱਲੇ ਹੀ ਪੈਂਦੀ ਆ।
ਗ੍ਰਿਡ ਦੀ ਜਿਹੜੀ ਗ੍ਰਿਡ ਦੀ ਜਾਂ ਚਾਰ ਦੀਵਾਰੀ ਦੀ ਇੱਥੇ ਹੀ ਮੇਰੀ ਹੈ।
ਹਾਂ। ਹਾਂ।
ਤੇਰੀ ਹੈਗੀ ਆ।
ਉਹਦੇ ਵਿੱਚ ਇੱਕ ਮਿੰਟ ਚੁੱਪ ਕਰ, ਇੱਕ ਮਿੰਟ ਚੁੱਪ ਕਰੋ।
ਕੋਈ ਦਿੱਕਤ ਨਹੀਂ।
ਜਿਹੜੀ ਆਲੇ ਬਾਹਰ ਕਹਿ ਰਹੇ ਹੋ ਤੁਸੀਂ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਵੀਰੇ।
ਫੀਲਡ ਦੀ ਡਿਊਟੀ ਦੱਸ ਰਹੀ ਸਾਨੂੰ, ਫੀਲਡ ਦੀ।
ਵੀਰੇ, ਇੱਕ ਮਿੰਟ ਚੁੱਪ ਕਰ ਵੱਡੇ ਭਰਾ, ਠੀਕ ਹੈ। ਜਿਹੜੀ ਡਿਊਟੀ ਪੈਂਦੀ ਹੈ ਹਾਜ਼ਰੀ ਹਨਾ, ਗ੍ਰਿਡ ਦੇ ਵਿੱਚ ਹਾਜ਼ਰ ਤਿੰਨ ਹੁੰਦੇ ਨੇ, ਠੀਕ ਹੈ। ਇੱਕ ਹੁੰਦਾ ਗ੍ਰਿਡ ਮੈਨ, ਠੀਕ ਹੈ, ਤੂੰ ਹੋ ਗਿਆ।
ਹਾਂ।
ਤੇ ਤਿੰਨ ਬੰਦੇ ਨੇ ਫੀਲਡ ਦੇ। ਜੇ ਕੋਈ ਫਾਲਟ ਪੈਂਦਾ ਗ੍ਰਿਡ ਦੇ ਵਿੱਚ, ਫਾਲਟ ਪੈਂਦਾ, ਤੂੰ ਤਾਂ ਨਹੀਂ ਲੋਡ ਕਰਦਾ ਇਹ?
ਜਿਹੜਾ ਗ੍ਰਿਡ ਦੇ ਵਿੱਚ ਪਊਗਾ?
ਹਾਂ, ਤੂੰ ਨਹੀਂ ਲੋਡ ਕਰਦਾ, ਤੂੰ ਤਾਂ ਕੱਲੀ ਹਾਂ।
ਨਾ, ਜਿਹੜਾ ਚਾਰ ਦੀਵਾਰੀ ਦੇ ਵਿੱਚ ਪਊਗਾ। ਉਹ ਤਾਂ ਬਾਈ ਅਸੀਂ ਕਰਾਂਗੇ।
ਤੇ ਉਹਦੇ ਵਿੱਚ ਕੌਣ ਕੌਣ?
ਉਹਦਾ ਜੇ ਯਾਰ ਫਾਲਟ ਪੈਂਦਾ, ਮੈਂ ਇਕੱਲਾ ਥੋੜੀ ਕਰ ਸਕਦਾ।
ਹਾਂ, ਉਹਦੇ ਵਿੱਚ ਡਿਊਟੀ ਤਾਂ ਪੈਂਦੀ ਹੈ ਵੀਰੇ।
ਹੈ? ਡਿਊਟੀ ਨਹੀਂ ਪੈਂਦੀ ਹੈਗੀ ਬਾਈ, ਐ ਨਹੀਂ।
ਹਾਜ਼ਰੀ ਪੈਂਦੀ ਹੈ?
ਉਹ ਜੇ ਐ ਹਾਜ਼ਰੀ ਨਹੀਂ ਪੈਂਦੀ।
ਤੁਹਾਡਾ ਹਾਜ਼ਰੀ ਰਜਿਸਟਰ ਹੈਗਾ ਉਰੇ?
ਹਾਜ਼ਰੀ ਜਿਹੜੀ ਉਰੇ ਔਨ ਡਿਊਟੀ ਹੈ, ਬੰਦਾ ਇੱਕ ਹੁੰਦਾ ਹੈਗਾ ਮੁਲਾਜ਼ਮ ਸਰਕਾਰੀ।
ਹਾਂ, ਫਿਰ ਦਿਖਾ ਦਿਓ ਫਿਰ ਉਹਦੇ ਉਹਦੇ ਵਿੱਚ ਰਜਿਸਟਰ ਦੇ ਵਿੱਚ।
ਉਹਦੀ ਡਿਊਟੀ ਪੈਂਦੀ ਹੈ। ਉਹਦੀ ਮੇਰੀ ਪਈ ਹੋਈ ਯਾਰ, ਮੈਂ ਤੁਹਾਨੂੰ ਕਿਵੇਂ ਦਿਖਾਵਾਂ?
ਕਿਉਂ ਨਹੀਂ ਦਿਖਾ ਸਕਦਾ ਬਾਈ?
ਬਈ ਦੇਖਾ ਸੁਣਾ। ਗੱਲ ਸੁਣੋ।
ਜੇ ਤੂੰ ਸਹੀ ਹੈ ਤੂੰ ਦਿਖਾ।
ਸਹੀ ਹੈਗਾ ਮੈਂ ਯਾਰ।
ਫਿਰ ਦਿਖਾ ਵੀਰੇ ਡਿਊਟੀ।
ਕੈਮਰੇ ਵਿੱਚ ਗੱਲ ਸੁਣੋ ਇੱਕ ਮਿੰਟ।
ਨਾ ਨਾ, ਨਹੀਂ ਦਿਖਾ ਸਕਦਾ ਬਾਈ।
ਦਿਖਾ। ਕਿਉਂ ਨਹੀਂ ਦਿਖਾ ਸਕਦਾ?
ਬਈ ਆਪਾਂ ਠੀਕ ਹੈ ਓਏ ਇੱਕ ਮਿੰਟ, ਇੱਕ ਮਿੰਟ ਚੁੱਪ ਕਰੋ।
ਕਾਰਨ ਦੱਸ ਦੇ ਕੀ।
ਆਪਾਂ ਫੜ ਕੇ ਹੁਣ ਫੋਨ ਲਾਉਣਾ, ਆਪਾਂ ਔਨ ਰਿਕਾਰਡ ਹੀ ਗੱਲ ਹੋਊ ਸਾਰੀ, ਉਸ ਆਪਾਂ ਕੁਛ ਨਹੀਂ ਗੱਲ ਫਾਲਤੂ ਗੱਲ ਨਹੀਂ ਕਰਨੀ, ਠੀਕ ਹੈ ਵੀਰੇ?
ਲਾ ਲਓ, ਲਾ ਲਓ ਬਾਈ।
ਲਾ ਲੈ ਹੁਣ, ਲਾ ਜੀ ਨੂੰ ਫੋਨ ਲਾ ਲੈ।
ਦੱਸ ਵੀ ਕੀ।
ਐ ਸੁਣ ਲਾ ਫੋਨ। ਕਹਿੰਦੇ ਵੀ ਅਸੀਂ
ਪਹਿਲਾਂ ਤੁਸੀਂ ਕਿਹਾ ਗੇਟ ਨਹੀਂ ਖੋਲਦਾ, ਗੇਟ ਖੋਲਦਾ ਹੁਣ।
ਹਾਂ, ਗੇਟ ਖੋਲਦਾ ਵੀ ਦੇਖ, ਉੱਥੋਂ ਲੱਗੇ ਵੀਡੀਓ, ਠੀਕ ਹੈ।
ਕੋਈ ਗੱਲ ਨਹੀਂ ਬਾਈ, ਲਾ ਲੈ, ਲਾ ਲੈ, ਜਿੰਨੀ ਮਰਜ਼ੀ ਲਾ ਲੈ ਤੂੰ ਯਾਰ।
ਤੇ ਉਹਦੇ ਵਿੱਚ ਪਤਾ ਕੀ ਚੱਕਰ ਆ ਵੀਰੇ, ਹਾਜ਼ਰੀ ਤਾਂ ਤੁਹਾਡੀ ਸਾਰਿਆਂ ਦੀ ਪਈ ਆ ਉਰੇ, ਕੱਲਾ ਤੂੰ ਹੈ ਕੱਲਾ।
ਹਾਂ ਹਾਂ, ਆਈ ਜਾਂਦੇ ਆ ਬਾਈ।
ਡਿਊਟੀ ਤੇ ਕੱਲਾ ਇੱਕ ਬੰਦਾ ਬਾਈ, ਹਾਜ਼ਰੀ ਤੇ ਬੰਦੇ ਚਾਰ ਪੰਜ ਮੁਲਾਜ਼ਮ ਦੀ ਹਾਜ਼ਰੀ ਜਿਹੜੀ ਪੈ ਰਹੀ ਆ।
ਉਹ ਬਾਈ ਤੂੰ ਸਮਝ ਨਹੀਂ ਰਿਹਾ ਗੱਲ ਯਾਰ, ਸਿਆਣਾ ਗਾਣਾ ਬੰਦਾ ਬਾਈ ਯਾਰ ਤੂੰ। ਸੱਚੀ ਹੈਗੀ ਭਰਾ।
ਕਿਤੇ ਨਹੀਂ ਲਿਖਿਆ ਵੀਰੇ, ਕਾਨੂੰਨ 'ਚ ਨਹੀਂ ਲਿਖਿਆ।
ਬਾਈ ਜੀ ਕਹਿੰਦੇ ਬਈ ਉਰੇ ਕੋਈ ਹਾਜ਼ਰੀ ਲੱਗਦੀ ਨਾ।
ਉਹ ਯਾਰ ਕਿਉਂ ਨਹੀਂ ਲੱਗਦੀ ਹਾਜ਼ਰੀ? ਤੂੰ ਗੱਲ ਨਹੀਂ ਸਮਝ ਰਿਹਾ ਯਾਰ ਬਾਈ ਯਾਰ।
ਤੂੰ ਹੱਸਦੇ ਚੱਲ, ਆਪ ਦੱਸ ਦੇ ਕਿਵੇਂ, ਦੱਸੋ ਵੀਰੇ, ਹਾਜ਼ਰੀ ਕਿਵੇਂ ਲੱਗਦੀ ਦੱਸੋ। ਤੂੰ ਹੱਸਦੇ ਆਪ, ਕਿਵੇਂ ਨਹੀਂ ਹਾਜ਼ਰੀ ਲੱਗਦੀ?
ਹਾਜ਼ਰੀ ਲੱਗਦੀ, ਹਾਜ਼ਰੀ ਲੱਗਦੀ ਕਿਉਂ ਨਹੀਂ ਹੈਗੀ?
ਫਿਰ ਰਜਿਸਟਰ ਤੇ
ਸਾਡੀ ਲੱਗਦੀ ਹਾਜ਼ਰੀ, ਉਰੇ ਡਿਊਟੀ ਕਰਦੇ ਆ ਅਸੀਂ।
ਕੌਣ ਕੌਣ ਸੀ?
ਚਾਰ ਪੰਜ ਜਣੇ ਅਸੀਂ ਯਾਰ।
ਰਾਤ ਨੂੰ?
ਰਾਤ ਨੂੰ ਤਾਂ ਇਕੱਲਾ ਹੀ ਆ ਬਾਈ, ਮੈਂ ਤੇਰੇ ਸਾਹਮਣੇ ਖੜਾ ਹਾਂ।
ਰਾਤ ਨੂੰ ਇਕੱਲਾ ਤੂੰ ਹਨਾ? ਤੇ ਉਹਦੀ ਤੇਰੀ ਇਕੱਲੇ ਹਾਜ਼ਰੀ ਲੱਗੂ ਤੇ?
ਚਾਚੇ।
ਹੈਂ?
ਤੇਰੇ ਇਕੱਲੇ ਦੀ ਹਾਜ਼ਰੀ ਹੈ?
ਮੇਰੇ ਇਕੱਲੇ ਦੀ ਲੱਗੂ।
ਰਜਿਸਟਰ ਦੇ ਫੋਟੋ ਖਿੱਚ ਕੇ ਲੈ ਮਾੜੇ, ਤੂੰ ਖਿੱਚ ਲਿਆ ਦੇ ਫੋਨ ਤੇ, ਸਾਨੂੰ ਦਿਖਾ ਦੇ ਇੱਕ ਵਾਰੀ।
ਤੇ
ਕੈਮਰਾ ਬੰਦ ਕਰ ਲਈ ਬਾਈ ਯਾਰ, ਇੰਨਾ ਧੱਕਾ ਨਾ ਕਰ ਫਿਰ ਮੈਂ।
ਹਾਂ, ਬੰਦ ਨਾ ਨਾ ਨਾ, ਹਾਂ, ਸਹੁੰ ਲੱਗੇ ਯਾਰ, ਕਸਮ।
ਬਾਹਰ ਹੋ ਜਾਓ ਯਾਰ।
ਨਾ, ਕਸਮ ਲੱਗੇ, ਠੀਕ ਹੈ, ਬੰਦ ਕਰ ਨੂੰ ਕੈਮਰਾ ਬਸ। ਤੂੰ ਦਿਖਾ ਦੇ, ਮੈਂ ਖਿੱਚ ਕੇ ਵੀ ਤੇਰੇ ਇਕੱਲੇ ਹਾਜ਼ਰੀ ਕਿ ਉੱਥੇ ਪੰਜ ਜਣਿਆਂ ਦੀ ਡਿਊਟੀ ਹੈ?
ਪੰਜ ਜਣਿਆਂ ਦੀ ਹੁਣ ਤਾਂ ਦੋ ਜਣਿਆਂ ਦੀ ਪਊਗੀ, ਅੱਜ ਐਤਵਾਰ, ਇੱਕ ਜਣਾ ਬੰਦਾ ਰੈਸਟ ਦੇਗਾ।
ਅੱਛਾ, ਇੱਕ ਰੈਸਟ ਕੱਲ ਸੰਡੇ ਆ ਵੀਰੇ।
ਸ਼ਨੀਵਾਰ, ਮਤਲਬ ਕਿ ਸ਼ਨੀਵਾਰ ਅੱਜ।
ਹਾਂ।
ਐਤਵਾਰ ਹੋ ਗਿਆ ਬਾਈ।
ਹੁਣ ਤੂੰ ਇਕੱਲੀ ਇੱਕ ਇੱਕ ਤੂੰ ਇਕੱਲਾ ਹੀ ਆ, ਠੀਕ ਹੈ।
ਕਿਵੇਂ ਹੋ ਗਿਆ? ਐਤਵਾਰ ਤਾਂ 12 ਵਜੇ ਤੋਂ ਬਾਅਦ ਬਦਲੂ।
ਤੇ ਬਾਈ ਹੁਣ ਦਿਖਾਈ ਮਾੜੇ ਫੋਟੋ, ਤੂੰ ਖਿੱਚ ਲੈ ਦੇ ਫੋਨ ਤੇ ਖਿੱਚ ਲੈ। ਅਸੀਂ ਕੁਛ ਨਹੀਂ ਕਰ ਰਹੇ ਕਿ ਅਸੀਂ ਖੜੇ ਆ ਬਾਹਰ, ਠੀਕ ਹੈ। ਮੈਂ ਇਧਰੋਂ ਕੈਮਰਾ ਘੁਮਾ ਦੇਣਾ ਬਈ, ਆਹ ਸਾਰੀ ਸਾਈਡ ਤੇ ਖੜੇ ਆ ਵੀਰੇ, ਔਨ ਰਿਕਾਰਡ ਸਾਰੀ ਗੱਲਬਾਤ ਹੋ ਰਹੀ ਹੈ। ਬਾਈ ਜੀ ਕਹਿੰਦੇ ਵੀ ਸਾਡੇ ਇੱਥੇ ਇਕੱਲੇ ਦੀ ਜਿਹੜੀ ਹਾਜ਼ਰੀ ਪੈਂਦੀ ਆ ਉਹੀ ਪੈਂਦੀ ਆ, ਇੱਥੇ ਕੋਈ ਕਿਸੇ ਦੀ ਹਾਜ਼ਰੀ ਨਹੀਂ ਗੀ, ਠੀਕ ਹੈ।
ਬਈ ਸਾਰਾ ਪਿੰਡ ਬੇਹਾਲ ਆ, ਜਵਾਕ ਨਿੱਕੇ ਨਿੱਕੇ ਜਵਾਕ ਨੇ, garmi ਦੇ ਵਿੱਚ ਮਰ ਰਹੇ ਨੇਗੇ। ਇੱਥੇ ਡਿਊਟੀ ਹੈ ਗ੍ਰਿਡ ਦੇ ਵਿੱਚ, ਸਾਨੂੰ ਰਜਿਸਟਰ ਦੀ ਕੋਈ ਉਹ ਨਹੀਂ ਦਿਖਾ ਰਹੇ। ਉੱਪਰ ਸਾਡੇ ਤੇ ਉਹ ਕਰ ਰਿਹਾ ਹੈਗਾ, ਤੁਸੀਂ ਗ੍ਰਿਡ ਦੇ ਵਿੱਚੋਂ ਬਾਹਰ ਹੋ ਜਾਓ। ਅਸੀਂ ਸਿਰਫ ਦੇਖਿਓ ਦੋ ਤੇ ਤਿੰਨ ਚਾਰ ਬੰਦੇ ਆਏ ਆ ਪਿੰਡ ਚੋਂ, ਕਿਉਂਕਿ ਵੀ ਪਿੰਡ ਦੇ ਬਾਕੀ ਉਹ ਉੱਥੇ ਖੜ੍ਹੇ ਆ ਜਿਹੜੇ ਉੱਥੇ ਕੋਈ ਫਾਲਟ ਹੋ ਗਿਆ ਲਾਈਟ ਦਾ। ਰਜਿਸਟਰ ਦੀ ਹਾਜ਼ਰੀ ਮੰਗ ਰਿਹਾ ਸੀ ਵੀ ਰਾਤ ਨੂੰ ਹਾਜ਼ਰੀ ਦੀ ਡਿਊਟੀ ਦੀ ਪੈਂਦੀ ਆ, ਡਿਊਟੀ ਜ਼ਰੂਰੀ ਪੈਂਦੀ ਆ ਇਹਨਾਂ ਦੀ। ਚਾਰ ਪੰਜ ਮੁਲਾਜ਼ਮ ਨੇ ਬਾਈ, ਉਹ ਖਾ ਪੀ ਕੇ ਡੱਕ ਦਾਰੂ ਸ਼ਰਾਬ ਨਾਲ ਨਾ ਉਹ ਘਰੋਂ ਘਰੀ ਹੋ ਰਹੇ ਨੇਗੇ। ਤੇ ਆਪਾਂ ਬਸ ਇਹੀ ਦਿਖਾਉਣਾ ਗਾ ਵੀ ਇੱਥੇ ਗੱਲਬਾਤ ਕੀ ਆ। ਬਾਕੀ ਬਾਈ ਤੋਂ ਗੱਲਬਾਤ ਕਰਦੇ ਹਾਂ, ਸਾਹਮਣੇ ਖੜਾ ਬਾਈ ਆਪਣਾ, ਲੈ ਕੇ ਆਉਂਦਾ ਰਜਿਸਟਰ ਦੀ ਉਹ ਜਿਹੜਾ ਆਪਣਾ ਹਾਜ਼ਰੀ ਰਜਿਸਟਰ ਹੁੰਦਾ ਹੈਗਾ। ਆਪਣੇ ਕੋਈ ਗਲਤੀ ਨਹੀਂ ਕਿਸੇ ਦੀ। ਦੇਖੋ ਆਹ ਗ੍ਰਿਡ ਤੋਂ ਬਾਹਰ ਅਸੀਂ ਖੜ ਕੇ ਅਸੀਂ ਸਿਰਫ ਉੱਥੋਂ ਵੀਡੀਓ ਸਟਾਰਟ ਕਰਤੀ ਸੀਗੀ, ਕਿਉਂਕਿ ਐਲੀਗੇਸ਼ਨ ਆ ਗਿਆ ਸੀ ਪਹਿਲਾਂ ਇਹਨਾਂ ਦਾ ਵੀ ਸਾਡੇ ਬੰਦੇ ਨੂੰ ਬਾਹਰ ਖਿੱਚ ਕੇ ਕੁੱਟਿਆ ਇਹਨਾਂ ਨੇ। ਆਪਾਂ ਕੈਮਰਾ ਔਨ ਕੀਤਾ ਸੀਗਾ ਇਸ ਗੱਲ ਕਰਕੇ ਵੀ ਕੱਲ੍ਹ ਨੂੰ ਕੋਈ ਆਪਣਾ ਐਕਸ਼ਨ ਨਾ ਆਵੇ, ਠੀਕ ਹੈ। ਇਹ ਵੀਡੀਓ ਪ੍ਰੂਫ ਤੇ ਤਾਂ।
ਠੀਕ ਹੈ।
ਬਾਈ ਦੀ ਵੇਟ ਕਰ ਰਹੇ ਆਪਾਂ ਰਜਿਸਟਰ ਦੀ।
ਕਾਲੇ ਪੁੱਛੀ ਅਸਲੀ ਉਹਨੂੰ ਮਾੜਾ।
ਲਿਆ।
ਹਾਂਜੀ, ਬਹੁਤ ਟਾਈਮ ਹੋ ਗਿਆ ਜੀ ਸਾਨੂੰ ਫੋਨ ਫੋਨ ਤਾਂ ਕਰੀ ਜਾਂਦੇ ਨੂੰ, ਉਹਨਾਂ ਨੇ ਕੋਈ ਨਹੀਂ ਸਾਡੀ ਸੁਣਵਾਈ ਕੀਤੀ ਜੀ। ਤੇ ਇੱਥੇ ਜਿਹੜਾ ਗ੍ਰਿਡ 'ਚ ਮੁਲਾਜ਼ਮ ਹੈ ਨਾ ਜੀ, ਪਹਿਲੇ ਨੰਬਰ ਤਾਂ ਸਾਨੂੰ ਉਹਨੇ 15-20 ਮਿੰਟ, ਅੱਧਾ ਘੰਟਾ ਗੇਟ ਹੀ ਨਹੀਂ ਖੋਲ੍ਹਿਆ ਜੀ। ਹਾਂਜੀ, ਜੇ ਗੇਟ ਖੋਲ੍ਹਿਆ ਜੀ ਤਾਂ ਅਸੀਂ ਰਿਕਾਰਡਿੰਗ, ਅਸੀਂ ਵੀਡੀਓ ਵੀ ਬਣਾਈ ਆ, ਅਸੀਂ ਤੁਹਾਨੂੰ ਝੂਠ ਨਹੀਂ ਮਾਰਦੇ ਜੀ। ਅਸੀਂ ਉਹਨੂੰ ਪੁੱਛਿਆ ਵੀ ਸਾਨੂੰ ਹਾਜ਼ਰੀ ਰਜਿਸਟਰ ਦੇ ਦੇ ਵੀ ਕਿਹੜੇ ਕਿਹੜੇ ਮੁਲਾਜ਼ਮਾਂ ਦੀ ਉਰੇ ਡਿਊਟੀ ਹੈ।
ਅੱਛਾ।
ਉਹਨੇ ਸਾਨੂੰ ਇਨਕਾਰ ਹੀ ਕਰਤਾ, ਕਹਿੰਦਾ ਮੈਂ ਦੇ ਨਹੀਂ ਸਕਦਾ ਜੀ ਇਹ ਡਾਟਾ।
ਕੋਈ ਨਹੀਂ, ਜਿਹੜਾ ਜੇਈ ਆ ਨਾ, ਮੈਂ ਕਰਦਾ ਗੱਲ।
ਰਵੀ ਮੋਹਨ ਹੈ ਜੀ ਜੇਈ, ਜੇਈ ਨਾਲ ਮੇਰੀ ਗੱਲ ਹੋਈ ਸੀ ਫੋਨ ਤੇ ਜੀ।
ਅੱਛਾ।
ਉਹਨੇ ਮੇਰੇ ਤਾਂ ਗੱਲ ਬਾਹਲੀ ਸੁਣੀ ਓ ਨਹੀਂ, ਉਹਨੇ ਤਾਂ ਜਰਕ ਨੇ ਮੇਰਾ ਨੰਬਰ ਹੀ ਬਲੈਕ ਲਿਸਟ 'ਚ ਸੁੱਟਤਾ ਸਰ।
ਕੋਈ ਨਹੀਂ, ਮੈਂ ਕਰਦਾ ਜੀ।
ਹਾਂਜੀ, ਹੁਣੀ 2 ਮਿੰਟਾਂ 'ਚ ਹੀ ਮੈਨੂੰ ਕਾਲ ਕਰਕੇ ਦੱਸੋ ਜੀ।
ਕੋਈ।
ਲਓ ਜੀ, ਬਾਈ ਨੇ ਆਪਣੇ ਗੁਰਦੀਪ ਨੇ SDM sir, SDO sir ਨੇ ਗੱਲਬਾਤ ਕੀਤੀ ਹੈ, ਠੀਕ ਹੈ, ਐਸਡੀਓ ਸਰ ਨਾਲ।
SDO, SDO.
ਉਹ ਕਹਿੰਦੇ ਵੀ ਅਧਿਕਾਰ, ਬਾਈ ਜੀ ਦਿਖਾਓਗੇ ਮਾੜਾ ਜਿਹਾ ਰਜਿਸਟਰ ਪਲੀਜ਼। ਐਸਡੀਓ ਸਰ ਨਾਲ ਗੱਲ ਹੋ ਗਈ, ਉਹ ਕਹਿੰਦਾ ਕੋਈ ਅਧਿਕਾਰ ਨਹੀਂ ਹੈਗਾ ਕਿਸੇ ਨੂੰ ਵੀ ਤੁਸੀਂ ਨਾਂ ਦਿਖਾ ਸਕਦੇ ਹੋ ਹਾਜ਼ਰੀ ਵਾਲਾ। ਪਲੀਜ਼ ਯਾਰ, ਪਲੀਜ਼ ਸਰ।
ਲੈ ਹੁਣੀ ਲਾ ਦਿੰਦੇ ਆ।
ਵੀ ਜਿਹੜੇ ਹਾਜ਼ਰੀ ਤੇ ਉਹ ਠੀਕ ਹੈ, ਉਹਨਾਂ ਦੇ ਹੱਕ ਬਣਦਾ ਯਾਰ, ਡਿਊਟੀ ਤੇ ਕੰਮ ਕਰਦੇ, ਤਨਖਾਹ ਲੈਂਦੇ ਆ ਵੀਰੇ ਗਵਰਨਮੈਂਟ ਤੋਂ ਯਾਰ।
ਉਹ ਉਹਨਾਂ ਦੀ ਹਾਜ਼ਰੀ ਤਾਂ ਬਾਈ ਜੇਈ ਕੋਲੇ ਪੈਂਦੀ ਹੈ ਯਾਰ ਤੂੰ।
ਵੀਰੇ ਗ੍ਰਿਡ 'ਚ ਪੈਂਦੀ ਹੈ, ਜੇਈ ਦਾ ਕਿਵੇਂ ਮਤਲਬ ਹੋਇਆ ਯਾਰ?
ਬਾਈ ਨਾਲ ਦੇ ਚੱਕੀ ਫਿਰਦਾ।
ਐ ਥੋੜੀ ਹੁੰਦਾ ਵੀ ਸਕੂਲ 'ਚ ਪ੍ਰਿੰਸੀਪਲ ਕੋਲੇ ਰਜਿਸਟਰ ਹੋਊਗਾ, ਪ੍ਰਿੰਸੀਪਲ ਆ ਗਿਆ ਵੀ ਹਾਜ਼ਰੀ ਲਾਤੀ ਯਾਰ ਵੀ
ਸਕੂਲ ਉਹਦਾ ਕਿਹੜਾ ਕਿਹੜਾ ਬਾਈ, ਫੀਲਡ ਵਾਲੇ ਮੁਲਾਜ਼ਮਾਂ ਦਾ ਸਕੂਲ ਕਿਹੜਾ ਹੈਗਾ?
ਹੈਲੋ।
ਤੂੰ ਸਕੂਲ
ਸਰ, ਇਹ ਸਾਨੂੰ ਰਜਿਸਟਰ ਤਾਂ ਦਿਖਾ ਦੇ ਜੀ ਇੱਕ ਵਾਰੀ ਵੀ ਇੱਥੇ ਕਿਹੜੇ ਕਿਹੜੇ ਮੁਲਾਜ਼ਮਾਂ ਦੀ ਡਿਊਟੀ ਹੈ ਜੀ।
ਬਈ ਔਨ ਰਿਕਾਰਡ ਗੱਲ ਹੋ ਰਹੀ ਆ।
ਸਰ, ਮੇਰੀ ਗੱਲ ਸੁਣੋ ਸਰ, ਰਿਕੁਐਸਟ ਹੈ ਜੀ, ਤੁਸੀਂ ਜੇਈ ਨੂੰ ਜਦੋਂ ਮੇਰਾ ਨੰਬਰ ਹੀ ਉਹਨੇ ਬਲੈਕ ਲਿਸਟ ਸੁੱਟਤਾ ਜੀ।
ਤੁਸੀਂ ਇੱਕ ਵਾਰੀ ਇੱਥੇ ਗ੍ਰਿਡ ਵਾਲੇ ਮੁਲਾਜ਼ਮ ਨੂੰ ਤਾਂ ਕਹਿ ਦਿਓ ਵੀ ਸਾਨੂੰ ਹਾਜ਼ਰੀ ਰਜਿਸਟਰ ਦਿਖਾ ਦੇ ਜੀ, ਵੀ ਇੱਥੇ ਕਿਹੜੇ ਕਿਹੜੇ ਮੁਲਾਜ਼ਮ ਦੀ ਡਿਊਟੀ ਆ ਬਸ।
ਕੋਈ ਨਹੀਂ, ਕੋਈ ਨਹੀਂ, ਮੈਂ ਜੇਈ ਨੂੰ ਪੁੱਛਦਾ ਕਿਹੜੇ ਬੰਦੇ ਨੇ, 2 ਮਿੰਟ ਮੈਂ ਕਰਦਾ ਗੱਲ।
ਸਰ, ਤੁਸੀਂ ਰਿਕਾਰਡ ਵਿੱਚ ਗੱਲ ਕਰ ਰਹੇ ਹੋ ਜੀ?
ਮੈਨੂੰ ਪਤਾ ਹੈ।
ਹਾਂਜੀ ਸਰ, ਪਤਾ ਕੀ ਹੈ ਜੀ, ਅਸੀਂ ਵੇਖਣਾ ਚਾਹੁੰਦੇ ਹਾਂ, ਸਿਰਫ ਇੱਕ ਮੁਲਾਜ਼ਮ ਆਈ ਗ੍ਰਿਡ ਵਿੱਚ।
ਅਸੀਂ ਤਾਂ ਸਿਰਫ ਡਿਊਟੀ ਦੇਖਣੀ ਵੀ ਇੱਥੇ ਕਿਹਦੀ ਕਿਹਦੀ ਹੈ।
ਨਹੀਂ, ਫਿਰ ਮੈਂ ਉਹ ਪੁੱਛਦਾ, ਮੈਂ ਵੀ ਪਰਸੋਂ ਹੀ ਜੁਆਇਨ ਕਰਾ ਲਓ ਸ਼ੁੱਕਰਵਾਰ ਨੂੰ।
ਹਾਂਜੀ ਸਰ।
ਅੱਛਾ ਜੀ।
ਸਰ, ਪਤਾ ਕੀ ਹੈ ਜੀ, ਇਹਦੇ ਵਿੱਚ ਸਿਰਫ ਗ੍ਰਿਡ ਵਿੱਚ ਇੱਕ ਮੁਲਾਜ਼ਮ ਆ ਜੀ, ਜਿਹੜੇ ਬਾਕੀ ਹੋਲਡ ਤੇ ਆਪਣਾ ਸਾਈਡ ਤੇ ਵਰਕ ਕੰਮ ਕਰਦੇ ਆ ਨਾ ਜੀ, ਉਹਨਾਂ ਦੀ ਹਾਜ਼ਰੀ ਵੇਖਣੀ ਵੀ ਕੌਣ ਕੌਣ ਹਾਜ਼ਰੀ ਪਾ ਕੇ ਗਾਇਬ ਨੇ, ਕਿੱਥੇ ਜੀ, ਹੈ ਨਾ ਜੀ।
ਕੋਈ ਨਹੀਂ, ਕੋਈ ਨਹੀਂ, ਮੈਂ ਇੱਕ ਵਾਰ ਜੇਈ ਨਾਲ ਗੱਲ ਤਾਂ ਕਰ ਲੈਂਦਾ ਨਾ, ਕਿਹੜੇ ਬੰਦੇ ਨੇ ਕੀ ਗੱਲਬਾਤ।
ਠੀਕ ਹੈ ਸਰ। ਓਕੇ।
ਚਲੋ ਠੀਕ, ਓਕੇ ਸਰ।
ਲੋ ਵੀ ਐਸਡੀਓ ਸਾਹਿਬ ਨਾਲ ਵੀ ਗੱਲਬਾਤ ਹੋ ਗਈ। ਆਪਣਾ ਭਰਾ ਮੰਨਣ ਨੂੰ ਤਿਆਰ ਨਹੀਂ ਗਾ। ਵੀਰ ਬਣ ਕੇ ਯਾਰ, ਪਲੀਜ਼ ਯਾਰ।
ਉਹ ਬਾਈ ਯਾਰ, ਤੁਸੀਂ ਗੱਲ ਨਹੀਂ ਸਮਝ ਰਹੇ ਯਾਰ।
ਵੀਰੇ, ਰਜਿਸਟਰ ਦਾ ਗੱਲ ਸੁਣੋ, ਉਹਦੇ ਵਿੱਚ ਕੋਈ ਰਿਕਾਰਡ ਨਹੀਂ ਗਾ। ਉਹ ਰਜਿਸਟਰ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੁੰਦਾ ਵੀ ਕਿਸੇ ਬੰਦੇ ਦਾ ਵੀ ਇੰਨਾ ਉਹਦਾ ਕ੍ਰੈਡਿਟ ਜਾਂ ਖਰਾਬ ਆ, ਜਾਂ ਕੋਈ ਲਿਮਟ ਹੁੰਦੀ ਆ ਉਹਦੇ ਵਿੱਚ, ਹਨਾ?
ਜਾਂ ਅਸੀਂ ਰਜਿਸਟਰ ਚੋਂ ਕੁਝ
ਬਈ ਉਹਦੇ ਵਿੱਚ ਕੱਢ ਲਾਂਗੇ, ਔਨ ਰਿਕਾਰਡ ਗੱਲ ਕਰ ਰਹੇ ਹਾਂ ਵੀਰੇ। ਉਹਦੇ ਵਿੱਚ ਅਸੀਂ ਦੇਖਣੀ ਆ ਵੀ ਹਾਜ਼ਰੀ ਕਿੰਨੇ ਬੰਦੇ ਦੀ ਆ।
ਕਹਿੰਦਾ ਸੀ ਯਾਰ ਗੇਟ ਖੋਲ੍ਹ ਦੇ, ਉਹ ਕਹਿੰਦਾ ਵੀ ਨਹੀਂ ਕੁਛ।
ਕਹਿਣ ਨੂੰ ਫਿਰ ਮੈਂ ਕਿਹੜਾ
ਆਹ ਧੱਕਾ ਕਰੀ ਜਾਂਦੇ ਯਾਰ ਤੁਸੀਂ।
ਵੀਰੇ, ਕੋਈ ਧੱਕਾ ਨਹੀਂ ਕਰ ਰਹੇ, ਦੇਖ ਗੱਲ ਸੁਣੋ ਇੱਕ ਮਿੰਟ, ਤੁਸੀਂ ਧੱਕਾ ਕਰ ਰਹੇ ਹੋ ਸਾਡੇ ਨਾਲ।
ਪਿੰਡ ਦਾ ਹੈਗਾ ਬਾਈ ਫਿਰ।
ਦੇਖ, ਮੇਰੀ ਗੱਲ ਸੁਣ, ਵੱਡੇ ਵੱਡੇ ਵੀਰ, ਮੇਰੀ ਤਾਂ ਸੁਣ ਲੈ ਗੱਲ, ਮੇਰੀ ਤਾਂ ਸੁਣ ਲੈ ਵੱਡੇ ਭਾਈ ਗੱਲ।
ਸਾਡੀ ਗਲਤੀ ਹੋ ਗਈ ਬਾਈ ਯਾਰ, ਸਾਨੂੰ ਮਹਿਕਮੇ ਨਾਲ ਲਾਤਾ ਯਾਰ।
ਮੈਂ ਤੈਨੂੰ ਕੋਈ ਗਾਲ ਦਿੱਤੀ? ਤੈਨੂੰ ਕੋਈ ਮਾੜਾ ਬੋਲਿਆ? ਮੈਂ ਤੈਨੂੰ ਇਹ ਕਿਹਾ ਵੀ ਗੇਟ ਖੋਲ੍ਹ ਦੇ।
ਹਾਂ।
ਹੁਣ ਤੈਨੂੰ ਇਹ ਗੱਲ ਕਹੀ ਵੀ ਸਾਨੂੰ ਭਾਈ ਚੈਕਿੰਗ ਕਰਾ ਦੇ ਵੀ ਰਜਿਸਟਰ ਦੀ ਵੀ।
ਅਸੀਂ ਕਿਹੜਾ ਉਹਦੇ ਵਿੱਚੋਂ ਰਜਿਸਟਰ ਦੇ ਵਿੱਚ ਉਹਦੇ
ਜਾਂ ਤੂੰ ਇਹ ਕਹਿ ਵੀ ਤੇਰੇ ਨਾਲ ਕੋਈ ਅਸੀਂ ਜ਼ਬਰਦਸਤੀ ਕਰੀ।
ਹਾਂ, ਰਜਿਸਟਰ ਦੇ ਵਿੱਚ ਐਂਦੇ ਨਹੀਂ ਸੀ, ਉਹਦੇ ਵਿੱਚ ਲੈਣ ਦੇਣਾ ਵੀ ਬਈ ਫਲਾਣੇ ਇਕਬਾਲ ਨੇ ਜਾਂ ਫਲਾਣੇ ਨੇ ਜਾਂ ਉੱਤਮ ਨੇ ਕਰਜ਼ਾ ਲੈਤਾ ਸੀ, ਉਹ ਸਾਡੇ ਸ਼ੋਅ ਆ ਗਿਆ ਸਾਹਮਣੇ।
ਵੀ ਡਿਊਟੀ ਇੱਥੇ
ਹੈਲੋ।
ਅਸੀਂ ਤਾਂ ਸਿਰਫ ਦੇਖਣਾ ਵੀਰੇ, ਕੁਛ ਨਹੀਂ ਕਰਨਾ।
ਹੈਲੋ, ਹਾਂਜੀ। ਫਾਲਟ ਹੋ ਰਹੀ ਹੈ ਜੀ।
ਬਾਈ, ਤੁਸੀਂ ਦੇਖ ਸਕਦੇ ਹੋ ਗ੍ਰਿਡ ਦੇ ਵਿੱਚ ਕੋਈ ਮੁਲਾਜ਼ਮ ਨਹੀਂ, ਕੋਈ ਨਹੀਂ ਆ ਰਿਹਾ, ਠੀਕ ਹੈ। ਸਿਰਫ ਇੱਕ ਮੁਲਾਜ਼ਮ ਹੀ ਹੈਗਾ ਇੱਥੇ ਦਾਤੇਵਾਸ ਫੀਡਰ ਦੇ ਵਿੱਚ। ਇੱਥੇ ਸਭ ਤੋਂ ਮਿੱਠੀ ਗੋਲੀ ਦਿੱਤੀ ਜਾਂਦੀ ਆ ਵੀ ਫੀਲਡ ਦੇ ਆਪਣੇ ਆ ਰਹੇ ਨੇ ਮੁਲਾਜ਼ਮ, ਕੋਈ ਮੁਲਾਜ਼ਮ ਨਹੀਂ ਇੱਥੇ ਆ ਰਿਹਾ, ਸਿਰਫ ਇੱਕ ਬੰਦਾ ਹੀ ਹੈਗਾ। ਇਹੀ ਵੀ ਮਿੱਠੀ ਗੋਲੀ ਦੇ ਜਾਂਦਾ ਹੈਗਾ। ਸਾਨੂੰ ਕੋਈ ਰਜਿਸਟਰ ਦਿਖਾਉਣ ਦੇ ਉਹ ਨਹੀਂ, ਹਰੇਕ ਦਾ ਫੋਨ ਚੱਕਦਾ ਵੀ ਹਾਂ ਲੋਟ ਕਰਨ ਲੱਗ ਰਿਹਾ। ਕਿਸੇ ਪਾਸੇ ਕੋਈ ਲੋਟ ਨਹੀਂ ਹੋਣ ਲੱਗ ਰਿਹਾ, ਕੋਈ ਲਾਈਨਮੈਨ ਨਹੀਂ ਫੋਨ ਚੱਕਦਾ ਬਾਈ, ਨਾ ਕੋਈ ਜੇਈ ਚੱਕੇ ਫੋਨ। ਆਹ ਅਸੀਂ ਬੈਠੇ ਹਾਂ ਉਰੇ, ਪਾਣੀ ਸਾਡੇ ਕੋਲੇ ਹੈਗਾ।
ਆ ਜਾਂਦੇ, ਆ ਜਾਂਦੇ, ਕੋਈ ਕੀ ਚੱਕਰ ਹੈ ਯਾਰ?
14620।
ਹਾਂਜੀ, ਹਾਂਜੀ।
ਹੈਗਾ ਐਸਡੀਓ ਬੁਢਲਾਡਾ ਤੇ ਹੈਗਾ ਨੰਬਰ ਤੇ। ਆ ਜਾਂਦੇ, ਆ ਜਾਂਦੇ, ਦੀਪੂ ਹੋਊਗਾ ਵੱਧੋ ਵੱਧ।
ਕੋਈ ਹੋਵੇ।
ਆਪਾਂ ਨੂੰ ਕੀ ਚੱਕਰ ਹੈ ਯਾਰ?
ਕਰਾਂਗੇ।
ਕੀ ਹਾਲ ਬਈ?
ਐ ਦੇ ਲੌੜੇ ਭੁੰਗੜਾ ਕੇ ਖੜੇ ਨੇ ਯਾਰ ਉੱਥੇ।
ਉਹ ਬਾਈ ਸਾਡੀ ਡਿਊਟੀ ਤਾਂ ਨਹੀਂ ਹੈਗੀ ਭੂੰਗ ਪਰਾਂ ਕਰਾਉਣ ਵਾਲੀ ਜਾਂ ਕੋਈ ਲਾਈਟ ਠੀਕ ਕਰਨ ਵਾਲੀ।
ਨਾ ਬਈ, ਭੁੰਗੜਾ ਹੀ ਖੜੇ ਨੇ ਮਹਾਂ ਉੱਥੇ।
ਅੱਛਾ, ਦੋ ਮੁਲਾਜ਼ਮ ਆ ਗਏ ਬਈ ਨਾ ਗ੍ਰਿਡ ਚੋਂ, ਤੇ ਗੱਲਬਾਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ।
ਕੀ ਹਾਲ ਹੈ ਭਰਾ?
ਠੀਕ ਹੈ।
ਹੋ ਠੀਕ ਹੈ ਵੀਰੇ?
ਇਹ ਆਪਣੀ ਡਿਊਟੀ ਆ ਰਾਤ ਨੂੰ?
ਹਾਂ ਬਾਈ।
ਨਾਈਟ ਡਿਊਟੀ ਆ?
ਨਾ, ਨਾਈਟ ਨਹੀਂ ਬਾਈ।
ਅੱਛਾ, ਡੇ ਡਿਊਟੀ ਆ, ਫਿਰ ਵੀ ਰਾਤ ਨੂੰ ਕੋਸ਼ਿਸ਼ ਕੀਤੀ ਨਾ ਤੁਸੀਂ ਆਉਣ ਦੀ। ਤੇ ਰਾਤ ਨੂੰ ਡਿਊਟੀ ਹੁੰਦੀ ਆ ਆਪਣੀ ਕੋਈ ਯਾਰ?
ਹੈਂ?
ਰਾਤ ਨੂੰ ਡਿਊਟੀ ਹੁੰਦੀ ਆ ਕੋਈ ਮੁਲਾਜ਼ਮ ਕੋਈ ਫੀਲਡ ਤੇ?
ਐਮਰਜੈਂਸੀ ਆਉਣਾ ਪੈਂਦਾ।
ਰਾਤ ਨੂੰ ਕੋਈ ਫੀਲਡ ਤੇ ਹੈ ਨਹੀਂ ਕੋਈ?
ਨਾ, ਐਮਰਜੈਂਸੀ ਆਉਣਾ ਪੈਂਦਾ।
ਅੱਛਾ, ਫੀਲਡ ਤੇ ਕੋਈ ਨਹੀਂ।
ਐਮਰਜੈਂਸੀ ਆਏ ਆ ਬਾਈ।
ਹਾਂ, ਚਲੋ ਧੰਨਵਾਦ ਤੁਹਾਡਾ ਬਹੁਤ ਹਨਾ।
ਹਾਂ, 12 ਕਿਲੋਮੀਟਰ।
ਤੇ ਜਿਹੜੇ ਰਾਤ ਨੂੰ ਕੋਈ ਡਿਊਟੀ ਹੁੰਦੀ ਹੈ ਕਿੱਥੇ ਫੀਲਡ ਤੇ ਉੱਥੇ ਹੁੰਦਾ ਕੋਈ ਆਪਣਾ?
ਕਿਵੇਂ ਬਈ?
ਜਿਵੇਂ ਹਾਜ਼ਰੀ ਪੈਂਦੀ ਆ ਉੱਥੇ ਰਾਤ ਨੂੰ ਵੀ ਆਪਣਾ ਇੱਥੇ।
ਇਹ ਗੱਲ ਨਹੀਂ ਸਮਝ ਰਿਹਾ ਬਾਈ, ਸ਼ਹਿਰੀ।
ਸ਼ਹਿਰੀ ਚ ਹੁੰਦਾ ਬਾਈ।
ਸ਼ਹਿਰੀ ਫੀਲਡ ਚੱਲ ਆਪਣਾ ਵੀ।
ਹਾਂ, ਸ਼ਹਿਰੀ ਚੱਲ।
ਨਾ, ਉਹਦਾ ਸ਼ਹਿਰਾਂ ਚ ਹੁੰਦਾ ਬਾਈ, ਸ਼ਹਿਰਾਂ।
ਅੱਛਾ, ਆਪਣੇ ਉਹ ਅੱਛਾ, ਆਪਣੇ ਹੁਣ ਇੱਕ ਦੋ ਮੁਲਾਜ਼ਮ ਡਿਊਟੀ ਉਰੇ ਰਾਤ ਨੂੰ?
ਸ਼ਹਿਰਾਂ ਚ 9 ਤੋਂ 5 ਹੁੰਦੀ ਆ। ਤਿੰਨਾਂ ਦੀ ਹੈ ਬਾਈ।
ਤਿੰਨ ਕਿਹੜਾ ਕਿਹੜਾ?
ਰਾਤ ਨੂੰ ਤਾਂ ਇਕੱਲੇ ਦੀ ਹੁੰਦੀ ਬਈ ਇਹਦੀ ਗ੍ਰਿਡ।
ਅੱਛਾ, ਇਕੱਲੇ ਹੁੰਦੀ ਆ, ਠੀਕ ਹੈ।
ਉਰੇ ਆਈਂ ਵੱਡੇ ਭਾਈ, ਤੂੰ ਬੁਲਾਈ।
ਚਲੋ ਵੀਰੇ, ਗੱਲ ਕਰ ਰਹੇ, ਠੀਕ ਹੈ, ਆਪਾਂ ਬਾਈ ਨਾਲ ਗੱਲਬਾਤ ਕੀਤੀ ਸੀ, ਠੀਕ ਹੈ, ਇਹਨਾਂ ਦੀ।
ਉਰੇ ਮੈਨੂੰ ਗੱਲ ਇਹਨਾਂ ਨਾਲ ਕਰੀ, ਤੂੰ ਵਿੱਚ ਕਾਹਤੋਂ ਬੋਲਿਆ ਇਹ ਗੱਲ?
ਤੇ
ਵੀ ਭਾਈ ਸਾਡੀ ਡਿਊਟੀ ਇਕੱਲੇ ਦੀ ਹੁੰਦੀ ਹੈ।
ਇਹਨਾਂ ਨੇ ਬਾਈ ਆ ਆ ਗਏ, ਠੀਕ ਹੈ, ਦੋ ਬਾਈ ਆ ਗਏ, ਠੀਕ ਹੈ। ਇਹ ਕਹਿੰਦੇ ਸਾਡੀ ਡੇ ਡਿਊਟੀ ਹੁੰਦੀ ਹੈ ਬਾਈ ਤੇ ਰਾਤ ਨੂੰ ਸਾਡੀ ਕੋਈ, ਅਸੀਂ ਐਮਰਜੈਂਸੀ ਆਏ ਆ। ਆਹ ਵੀਰ ਨਾਲ ਉੱਤਮ ਹੈਗਾ ਤੇ
ਇਹ ਗੱਲ ਤੂੰ ਕੀ ਕਹਿ ਸਕਦਾ? ਤੂੰ ਵਿੱਚ ਵਿਚਾਲੇ ਕਿਵੇਂ ਬੋਲ ਸਕਦਾ ਜਦੋਂ ਗੱਲ ਇਹਨਾਂ ਨਾਲ ਚੱਲੀ ਜਾਂਦੀ ਹੈ? ਤੇਰੀ ਤੜਕੇ ਪੂੰਛ ਚਕਾਊਂ, ਇਹ ਦੇਖ ਲਈ। ਹਾਂ, ਇਹ ਲਾ ਲਈ ਹਿਸਾਬ।
ਤੇ
ਤੂੰ ਉਰੇ ਜੇ ਦਾਤੇ ਬਾਅਦ ਚ ਡਿਊਟੀ ਕਰਕੇ ਨਾ ਜੱਟ ਦਾ ਪੁੱਤ ਨਾ ਜਾਣੀ ਜ਼ਿੰਦਗੀ ਚ। ਹਾਂ, ਇਹ ਤੈਨੂੰ ਮੈਂ ਦੱਸਤੀ ਗੱਲ।
ਇੱਕ ਮਿੰਟ, ਆਪਣਾ ਭਰਾ ਨਾਂ ਕੀ ਆ?
ਮੈਂ ਤੜਕੇ ਕਰ ਦੂੰ ਇਹਦਾ ਦਿਮਾਗ ਸੈੱਟ।
ਵੀਰੇ ਦਪਿੰਦਰ ਹੈ, ਮੈਂ ਤਾਂ ਗ੍ਰਿਡ ਦਾ ਹੀ ਮੁਲਾਜ਼ਮ ਆ, ਮੈਂ ਤਾਂ ਇਹਦੇ ਮੁੰਡੇ ਕਰਕੇ ਉਰੇ ਆਇਆ।
ਅੱਛਾ, ਇੱਕ ਮੁੰਡਾ ਦਪਿੰਦਰ ਆਇਆ ਬਾਈ ਹਨਾ।
ਡਿਊਟੀ ਨਹੀਂ ਬਣਦੀ।
ਅੱਛਾ, ਇਹਨਾਂ ਦੀ ਡਿਊਟੀ ਹੈ ਨਹੀਂ ਪਰ ਫਿਰ ਵੀ ਆ ਗਏ ਚੱਲ ਮੁਲਾਜ਼ਮ ਨਾਲ। ਇੱਕ ਉੱਤਮ ਸਿੰਘ ਆਪਣਾ, ਇਹ ਫਿਰ ਵੀ ਆਏ ਵਿਚਾਰੇ ਰਾਤ ਨੂੰ ਐਮਰਜੈਂਸੀ ਆਏ, ਠੀਕ ਹੈ। ਤੇ ਬਾਈ ਕਹਿੰਦੇ ਡਿਊਟੀ ਹੈ ਨਹੀਂ ਉੱਥੇ ਸਿਸਟਮ ਦੀ, ਫਿਰ ਵੀ ਤਾਂ ਚੱਲ ਐਮਰਜੈਂਸੀ ਆਏ ਵਿਚਾਰੇ ਹਨਾ।
ਮੈਂ 20 ਪਿੰਡਾਂ 'ਚ ਡਿਊਟੀ ਕਰਦਾ।
ਓਕੇ ਵੀਰੇ।
ਉਹ ਤਾਂ ਮੈਂ ਆਪਣੀ ਜੀ ਨੂੰ ਖਿੱਚਦਾ ਨਾਲੇ ਐਸਡੀਓ ਨੂੰ ਵੀ ਆਉਂਦਾ ਕਿ ਨਾ।
ਕੀ ਚੜੀ ਜਾਂਦਾ?
ਲਓ ਵੀ ਆਪਾਂ ਅੰਦਰ ਹੁਣ ਜਾ ਰਹੇ ਹਾਂ, ਠੀਕ ਹੈ। ਕਿਸੇ ਨਾਲ ਕੋਈ ਬਹਿਸ ਬਾੜੀ ਨਹੀਂ ਕਿਸੇ ਨਾਲ ਆਪਾਂ, ਠੀਕ ਹੈ। ਤੇ ਬਾਈ ਬੈਠਾ ਹੈਗਾ, ਰਜਿਸਟਰ ਦੇ ਉੱਪਰ ਹੀ ਬੈਠਾ ਹੈਗਾ। ਆਹ ਰਜਿਸਟਰ ਆ ਬਈ।
ਹੈਲੋ, ਹੈਲੋ, ਫਾਲਟ ਹੋ ਰਹੀ ਹੈ ਲਾਈਨ। ਬਾਈ ਆ ਰਹੇ ਨੇ ਮੁਲਾਜ਼ਮ ਯਾਰ।
ਬਈ ਹੁਣ ਕੀ ਜਿਹੜਾ ਸੀ ਨੇ ਇੱਥੇ?
ਆਹ ਤਾਂ ਬਈ ਆ ਐਂਟਰੀ ਪਾਈ ਹੈ ਜਿਹੜੀ।
ਦਾਤੇਵਾਸ ਸ਼ਹਿਰੀ ਫੀਡਰ ਹਨਾ। ਫੀਲਡ ਹੋ ਗਿਆ।
ਫਾਲਟ ਹੀ ਹੋਇਆ।
ਅੱਛਾ, ਤੇ ਆਹ ਮੁਲਾਜ਼ਮ ਹੈ ਨਾ ਬਈ?
ਮੁਲਾਜ਼ਮ ਨਹੀਂ ਬਾਈ, ਇਹ ਤਾਂ ਫੀਡਰਾਂ ਦੇ ਨਾਮ ਨੇ।
ਅੱਛਾ, ਤੇ ਹਾਜ਼ਰੀ ਕਿੱਥੇ ਕਿੱਥੇ ਹੁੰਦੀ ਆ?
ਹੂੰ।
ਹਾਜ਼ਰੀ ਉਹ ਸੀ ਨਾ ਮਾੜਾ ਇੱਕ ਬਸ ਇੱਕ ਮਿੰਟ ਵੀਰੇ, ਦਾ ਕਿਤੇ ਆਪਾਂ ਕੋਈ ਧੱਕਾ ਮੁੱਕੀ ਨਹੀਂ ਕਿਸੇ।
ਹਾਂਜੀ।
ਆਪਣਾ ਭਰਾ ਹੀ ਆ ਤੂੰ ਯਾਰ।
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਦੇ ਤਾਂ ਜੀ ਇਹਦਾ ਸਰ ਕਹੀ ਜਾਂਦੇ ਨੇ, ਕਹਿੰਦੇ ਰਿਕਾਰਡ ਦਿਖਾਓ ਜੀ ਤੁਸੀਂ ਜਾਂਦਾ ਵੀ ਕਿਹਦੀ ਕਿਹਦੀ ਹਾਜ਼ਰੀ ਔਰ ਨਾਈਟ ਡਿਊਟੀ ਤੇ ਫੀਲਡ 'ਚ। ਉਹ ਆ ਵੀ ਰਹੀ, ਇਸ ਮੌਕੇ ਤੇ ਪਹੁੰਚ ਰਹੀ ਜੀ ਉੱਤਮ ਸਿੰਘ ਜੀ। ਬ੍ਰੇਕ ਡਾਊਨ ਹੋ ਰਹੀ ਹੈ ਸਰ, ਭੂੰਗ ਵਾਲੀ ਟਰਾਲੀ ਬਣਾਈ ਫੁੱਟੂ ਵਾਲੇ ਮੌਕੇ ਕਿਸੇ ਨੇ।
ਲਓ ਜੀ, ਆਪਾਂ ਵਾਪਸ ਆ ਰਹੇ ਹਾਂ, ਠੀਕ ਹੈ। ਕੁਛ ਨਹੀਂ ਗੱਲਬਾਤ ਕੀਤੀ, ਠੀਕ ਹੈ। ਬਾਈ ਨਾਲ ਆਪਾਂ ਗੱਲਬਾਤ ਕਰਕੇ ਆਪਾਂ ਉਹਦੀ ਫੋਟੋ ਵਗੈਰਾ ਖਿੱਚ ਲਈ, ਠੀਕ ਹੈ। ਤੇ ਆਪਾਂ ਹੁਣ ਗ੍ਰਿਡ ਤੋਂ ਬਾਹਰ ਜਾ ਰਹੇ ਹਾਂਗੇ।
ਇਹ ਆ ਪਹਿਲੇ ਆਪਣੇ ਵਾਲੇ ਰੋਡ ਤੇ ਕੋਈ ਤਾਰਾਂ ਡਿੱਗੀਆਂ ਹੋਈਆਂ ਨੇ।
ਅਸੀਂ ਆ ਗਏ।
ਤਾਰ ਉਹ ਟਰਾਲੀ ਵੀ ਘੇਰ ਰੱਖੀ ਹੈ।
ਘੇਰ ਰੱਖੀ ਹੈ।
ਤਾਂਹੀਓ ਤਾਂ ਕਹਿਣਾ ਵੀ ਉਰੇ ਖੜੇ।